ਅੱਜ ਜ਼ਿਲ੍ਹੇ ਬਠਿੰਡੇ ਤੋਂ ਬਾਈ ਨੇ ਚਾਰ ਗਾਵਾਂ ਸੇਲ ਕਰੀਆਂ ਨੇ। ਚਾਰ ਦੀ ਡਿਟੇਲ ਤੁਹਾਨੂੰ ਕੱਲੀ ਕੱਲੀ ਦੇਵਾਂਗੇ ਜੀ। ਆ ਜਿਹੜੀ ਤੁਸੀਂ ਪਹਿਲੇ ਨੰਬਰ ਤੇ ਜਰਸੀ ਦੇਖ ਰਹੇ ਹੋ ਜੀ, ਇਹ ਦੂਜਾ ਸੂਆ ਸੂਈ ਹੋਈ ਆ, ਇੱਕ ਮਹੀਨਾ ਸੂਈ ਨੂੰ ਹੋ ਗਿਆ, ਬੱਚਾ ਇਹਦਾ ਮਰ ਗਿਆ ਜੀ। ਹੁਣ ਇਸ ਥੱਲੇ ਦਸ ਕਿਲੋ ਦੁੱਧ ਤਿਆਰ ਆ ਜੀ। ਹੁਣ ਜਿਹੜਾ ਇਹਦਾ ਬਾਈ ਜੀ ਨੇ ਮੁੱਲ ਕਰਿਆ ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਦੇ ਦੇਣਗੇ, ਵਿੱਚ ਆਏ ਗਏ ਦਾ ਮਾਨਤਾਨ ਹੋ ਜੂ। ਆ ਜਿਹੜੀ ਤੁਸੀਂ ਇਹ ਗਾਂ ਦੇਖ ਰਹੇ ਹੋ ਜੀ ਦੂਜੇ ਨੰਬਰ ਤੇ, ਇਹ ਵੀ ਦੂਜੇ ਸੂਏ ਸੂਈ ਹੋਈ ਆ। ਹੁਣ ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ। ਤੇ ਜਿਹੜਾ ਇਸ ਟਾਈਮ ਦਾ ਦੁੱਧ ਤਿਆਰ ਆ ਦਸ ਕਿਲੋ ਨੈਟ ਤਿਆਰ ਆ ਜੀ। ਅੱਗੇ ਜਿਹੜੀ ਤੀਜੇ ਨੰਬਰ ਤੇ ਗਾਂ ਵਾ, ਸੂਣ ਦੀ ਤਿਆਰੀ ਦੇ ਵਿੱਚ ਹੈ ਤੇ ਜਿਹੜਾ ਇਸ ਦਾ ਮੁੱਲ ਰੱਖਿਆ ਬਾਈ ਜੀ ਨੇ ਉਹ ਬਿਆਸੀ ਹਜ਼ਾਰ ਤੇ ਦੁੱਧ ਵੀਹ ਲੀਟਰ ਤੋਂ ਬਾਹਰ ਹੋਵੇਗਾ ਜੀ। ਚੌਥੇ ਨੰਬਰ ਤੇ ਐਚ ਐਫ jersey cross ਗਾਂ ਪਲੂਣ ਸੂਰੀ ਹੈ ਜੀ, ਦਸ ਦਿਨ ਸੂਣ ਦੇ ਵਿੱਚ ਹਜੇ ਬਾਕੀ ਹਨ ਤੇ ਜਿਹੜੇ ਇਸ ਦੀ ਡਿਮਾਂਡ ਹੈ ਪਝੱਤਰ ਹਜ਼ਾਰ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀਰੇ ਆਹੀ ਚਾਰ ਗਾਵਾਂ ਦੀ ਵੀਡੀਓ ਬਣਾਈ ਸੀ। ਜਿਹੜੀ ਗਾਂ ਤੁਹਾਨੂੰ ਪਸੰਦ ਆਵੇ, ਸਕਰੀਨ ਉੱਤੇ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡੇ ਤੋਂ ਆ ਵੀਡੀਓ ਕਵਰ ਕਰ ਰਹੇ ਹਾਂ ਜੀ। ਅੱਜ ਵੀਰ ਦੇ ਘਰੋਂ ਦੋ ਗਾਵਾਂ ਦੀ ਵੀਡੀਓ ਬਣਾਈ ਆ ਤੇ ਜਿਹੜੀ ਤੁਸੀਂ ਆ ਪਹਿਲੇ ਨੰਬਰ ਤੇ ਗਾਂ ਦੇਖ ਰਹੇ ਹੋ ਜੀ, ਇਹ ਦੂਜਾ ਸੂਆ ਸੂਈ ਹੋਈ ਆ, ਤਿੰਨ ਦਿਨ ਸੂਈ ਨੂੰ ਹੋ ਗਏ, ਬੱਚਾ ਵੱਛੀ ਮਗਰ, ਠੰਡੀ ਸੀਲ ਗਾਂ ਆ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪੂਰੀ ਠੰਡੀ ਸੀਲ। ਤੇ ਜਿਹੜਾ ਇਸ ਟਾਈਮ ਦਾ ਇਹਦਾ ਦੁੱਧ ਦਾ ਤਿਆਰ ਹੈ ਜੀ, ਉਹ ਦਸ ਕਿਲੋ ਹੁਣ ਨੈਟ ਤਿਆਰ ਆ। ਤੇ ਮਗਰ ਵੀ ਇਹਦੀ ਵੱਛੀ ਸੋਹਣੀ ਵੱਛੀ ਨੂੰ ਜਨਮ ਦਿੱਤਾ ਇਹਨੇ। ਨੰਬਰ ਸਕਰੀਨ ਉੱਤੇ ਚੱਲ ਰਿਹਾ। ਬਾਕੀ ਜਿਹੜਾ ਬਾਈ ਜੀ ਨੇ ਮੁੱਲ ਰੱਖਿਆ ਪੈਂਤਾਲੀ ਹਜ਼ਾਰ ਦੇ ਵਿੱਚ ਥੋੜਾ ਬਹੁਤਾ ਮਾਨਤਾਨ ਹੋ ਜੂ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਗਾਂ ਦੀ ਕੁਆਲਿਟੀ ਚੈੱਕ ਕਰੋ। ਅੱਗੇ ਤੁਹਾਨੂੰ ਦੂਜੇ ਨੰਬਰ ਤੇ ਗਾਂ ਦਿਖਾਉਂਦੇ ਆ ਜੀ। ਇਹ ਗਾਂ ਜੀ ਦੂਜਾ ਸੂਆ ਸੂਈ ਹੋਈ ਆ, ਪੰਦਰਾਂ ਦਿਨ ਨੂੰ ਸੂਈ ਨੂੰ ਹੋ ਗਏ ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ। ਤੇ ਜਿਹੜਾ ਹੁਣ ਇਹਦਾ ਦੁੱਧ ਤਿਆਰ ਆ ਦਸ ਤੋਂ ਗਿਆਰਾਂ ਕਿਲੋ ਦੁੱਧ ਹੁਣ ਕੰਡੇ ਨੈਟ ਤਿਆਰ ਆ ਤੇ ਤਾਜੀ ਸੂਈ ਨੂੰ ਪੰਦਰਾਂ ਕਿਲੋ ਤੋਂ ਬਾਹਰ ਇਹਦਾ ਦੁੱਧ ਤਿਆਰ ਸੀ। ਹੁਣ ਜਿਹੜਾ ਬਾਈ ਜੀ ਨੇ ਇਹਦਾ ਰੇਟ ਰੱਖਿਆ ਅੜਤਾਲੀ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ। ਅੱਜ ਦੀ ਵੀਡੀਓ ਦੇ ਵਿੱਚ ਆ ਦੋ ਗਾਵਾਂ ਤੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਅਗਲੀ ਵੀਡੀਓ ਜ਼ਿਲ੍ਹੇ ਬਰਨਾਲੇ ਤੋਂ ਬਣਾਈ ਗਈ ਹੈ ਜੀ। ਇਹਨਾਂ ਦੇ ਘਰੋਂ ਕੁਝ ਗਾਵਾਂ ਸੇਲ ਨੇ ਤੇ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ jersey cross ਗਾਂ ਦਿਖਾ ਰਹੇ ਹਾਂ ਜੀ, ਇਹ ਦੂਜੇ ਸੂਏ ਸੂਈ ਹੋਈ ਆ, ਮਗਰ ਵੱਛੀ ਜੇਰ ਪੈ ਗਈ ਆ ਜੀ, ਸੋਹਣੀ ਵੱਛੀ ਆ। ਤੇ ਦੁੱਧ ਹੁਣ ਇਸ ਟਾਈਮ ਤੇਰਾਂ ਕਿਲੋ ਨਟ ਤਿਆਰ ਆ ਜੀ। ਤੇ ਬਾਕੀ ਜਿਹੜੀ ਡਿਮਾਂਡ ਰੱਖੀ ਆ ਬਹੱਤਰ ਹਜ਼ਾਰ ਰੁਪਏ ਦੇ ਵਿੱਚ ਮਾਨਤਾਨ ਹੋ ਜੂ। ਬਾਕੀ ਗਾਂ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਠੰਡੀ ਸੀਲ ਆ ਜੀ।
ਦੂਜੇ ਨੰਬਰ ਤੇ ਗਿਰਲੈਂਡੋ ਬਰੀਡ ਗਾਂ ਸੇਲ ਹੈ। ਇਸ ਥੱਲੇ ਵੀ ਵੱਛੀ ਆ ਤੇ ਜੇਰ ਪੈਣੀ ਹਜੇ ਬਾਕੀ ਆ। ਜਿਹੜਾ ਇਸ ਦਾ ਮੁੱਲ ਰੱਖਿਆ ਉਹ ਅਠਾਹਠ ਹਜ਼ਾਰ ਦੇ ਵਿੱਚ ਮਾਣ ਤਾਨ ਹੋ ਜੂ। ਅੱਗੇ ਤੀਜੇ ਨੰਬਰ ਤੇ ਗਾਂ ਕੱਲ੍ਹ ਦੀ ਸੂਈ, ਥੱਲੇ ਮਗਰ ਵੱਛਾ, ਦੁੱਧ ਅੱਠ ਕਿਲੋ ਬੋਲਾ ਤਿਆਰ ਆ। ਜਿਹੜਾ ਇਹਦੀ ਡਿਮਾਂਡ ਰੱਖੀ ਹੈ ਤਰੇਹਠ ਹਜ਼ਾਰ ਦੇ ਵਿੱਚ ਥੋੜ੍ਹਾ ਜਿਹਾ ਤਾਂ ਮਾਣ ਤਾਨ ਹੋ ਜੂ। ਅੱਗੇ ਤੁਹਾਨੂੰ ਚੌਥੇ ਨੰਬਰ ਤੇ ਗਾਂ ਦਿਖਾ ਰਹੇ ਹਾਂ ਜੀ। ਅੱਗੇ ਚੌਥੇ ਨੰਬਰ ਤੇ ਗਾਂ ਦਸ ਦਿਨ ਸੂਣ ਦੇ ਵਿੱਚ ਬਾਕੀ ਆ ਤੇ ਜਿਹੜੀ ਇਸ ਦੀ ਡਿਮਾਂਡ ਰੱਖੀ ਗਈ ਹੈ ਸਤਾਹਠ ਹਜ਼ਾਰ ਰੁਪਏ ਵਿੱਚ ਮਾਣ ਤਾਨ ਹੋ ਜੂ। ਬਾਕੀ ਤੁਸੀਂ cross ਬਰੀਡ ਦੇ ਵਿੱਚ ਸਾਰੀਆਂ ਗਾਵਾਂ ਨੇ। ਅੱਗੇ ਪੰਜਵੇਂ ਨੰਬਰ ਤੇ ਜਿਹੜੀ ਗਾਂ ਆ, ਇਸ ਦੀ ਡਿਮਾਂਡ ਅੜਤਾਲੀ ਹਜ਼ਾਰ ਰੁਪਈਆ, ਇਹ ਵੀ ਹਜੇ ਦਸ ਤੋਂ ਸੂਣ ਵਿੱਚ ਲੈ ਜੂਗੀ। ਬਾਕੀ ਸਾਰੀਆਂ ਗਾਵਾਂ ਅੱਜ ਸੇਲ ਨੇ। ਨੰਬਰ ਸਕਰੀਨ ਉੱਪਰ ਚੱਲ ਰਿਹਾ, ਤੁਸੀਂ ਕੰਟੈਕਟ ਕਰੋ। ਤੇ ਅੱਗੇ ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ ਕਰ ਦਿਓ। ਅਗਲੀ ਵੀਡੀਓ ਜਿਹੜੀ ਬਣਾਈ ਆ ਉਹ ਪਿੰਡ ਵਿਦਿਆਲਾ, ਜ਼ਿਲ੍ਹਾ ਬਠਿੰਡਾ। ਵੀਰ ਦੇ ਘਰੋਂ ਇੱਕ ਪਹਿਲਣ ਝੋਟੀ ਵਿਕਾਊ ਆ, ਸੂਣ ਦੇ ਵਿੱਚ ਇੱਕ ਹਫਤਾ ਬਾਕੀ ਆ। ਬਾਕੀ ਤੁਸੀਂ ਅੰਦਾਜ਼ਾ ਉਸ ਹਿਸਾਬ ਨਾਲ ਲਾ ਕੇ ਚੱਲਿਓ। ਇਸ ਝੋਟੀ ਦੀ ਡਿਮਾਂਡ ਫੋਨ ਤੇ ਹੋਵੇਗੀ। ਜੇ ਕਿਸੇ ਵੀ ਵੀਰ ਨੂੰ ਇਸ ਦੀ ਵੱਧ ਜਾਣਕਾਰੀ ਹੋ ਚਾਹੀਦੀ ਹੋਵੇ, ਉਹ ਵੀਰ ਨੂੰ ਕੰਟੈਕਟ ਕਰ ਸਕਦਾ ਹੈ। ਫੋਨ ਨੰਬਰ ਸਕਰੀਨ ਉੱਪਰ ਚੱਲ ਰਿਹਾ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਅੱਗੇ ਹੋਰ ਵੀ ਮੱਝਾਂ ਗਾਵਾਂ ਖਰੀਦਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ ਜੀ, ਜ਼ਿਲ੍ਹੇ ਬਠਿੰਡੇ ਤੋਂ ਦੋ ਗਾਵਾਂ ਸੇਲ ਕਰੀਆਂ ਨੇ ਬਾਈ ਨੇ। ਜਿਹੜੀ ਤੁਸੀਂ ਪਹਿਲੇ ਨੰਬਰ ਤੇ ਗਾਂ ਦੇਖ ਰਹੇ ਹੋ, jersey cross ਦੇ ਵਿੱਚ, ਪੰਜਾਬ ਵਾਲੀ ਜਰਸੀ, ਚੰਗੇ ਹਵਾਨੇ ਦੇ ਵਿੱਚ, ਦੋ ਤੋਂ ਤਿੰਨ ਦਿਨ ਸੂਣ ਦੇ ਵਿੱਚ ਹਜੇ ਬਾਕੀ ਨੇ। ਬਾਕੀ ਤੁਸੀਂ ਗਾਂ ਦੇਖ ਸਕਦੇ ਹੋ, ਵਿਊ ਚੰਗਾ ਹਵਾਨਾ ਤਿਆਰ ਕਰਦੀ ਆ। ਮੁੱਲ ਵੀ ਜਾਇਜ਼ ਆ, ਰੇਟ ਇਸ ਦਾ ਫੋਨ ਤੇ ਹੋਵੇਗਾ। ਬਾਕੀ ਠੰਡੀ ਸੀਲ ਗਾਂ ਆ ਜੀ ਪੂਰੀ। ਅੱਗੇ ਤੁਹਾਨੂੰ ਗਾਂ ਦਿਖਾ ਰਹੇ ਹਾਂ ਜੀ। ਇਸ ਨੇ ਵੀ ਦੂਜਾ ਸੂਆ ਸੂਣਾ ਵਾ, ਸੂਣ ਦੇ ਵਿੱਚ ਦਸ ਤੋਂ ਗਿਆਰਾਂ ਦਿਨ ਬਾਕੀ ਨੇ ਹਜੇ। ਬਾਕੀ ਇਹ ਵੀ jersey cross ਵੈੜ ਆ, ਗਰਮੀਆਂ ਦਾ ਤੋਹਫਾ ਹੀ ਮੰਨ ਲਓ ਜੀ ਤੁਸੀਂ। ਚੰਗੀ ਗਾਂ ਵਿਕਾਊ ਆ। ਨੰਬਰ ਸਕਰੀਨ ਉੱਪਰ ਚੱਲ ਰਿਹਾ, ਵੀਰ ਨੂੰ ਕੰਟੈਕਟ ਕਰੋ। ਤੇ ਜਿਹੜੀ ਇਸ ਦੀ ਡਿਮਾਂਡ ਰੱਖੀ ਗਈ ਆ ਸਤਵੰਜਾ ਹਜ਼ਾਰ ਇਸ ਦੀ ਡਿਮਾਂਡ ਰੱਖੀ ਗਈ ਹੈ ਜੀ। ਅੱਗੇ ਜਿਸ ਘਰ ਦੇ ਵਿੱਚੋਂ ਵੀਡੀਓ ਬਣਾਈ ਆ, ਉਹਨਾਂ ਦੇ ਘਰੋਂ ਤਿੰਨ ਗਾਵਾਂ ਸੇਲ ਨੇ, ਦੋ sahiwal ਤੇ ਇੱਕ ਗਿਰਲੈਂਡੋ, ਜਿਹੜੀ ਗਿਰ ਨਸਲ ਦੇ ਵਿੱਚ ਪੈ ਜਾਂਦੀ ਆ। ਤੇ ਆ ਜਿਹੜੀ ਤੁਸੀਂ ਪਹਿਲੇ ਨੰਬਰ ਤੇ ਗਾਂ ਦੇਖ ਰਹੇ ਹੋ, ਇਹ ਦੂਜਾ ਸੂਆ ਸੂਈ ਆ। ਕੱਲ੍ਹ ਦੀ ਸੂਈ, ਥੱਲੇ ਅੱਠ ਕਿਲੋ ਨੈਟ ਬੋਲਾ ਤਿਆਰ ਆ, ਜੇਰ ਪੈ ਗਈ, ਮਗਰ ਇਹਦੇ ਵੱਛਾ ਆ ਗਿਆ। ਰੇਟ ਜਿਹੜਾ ਬਾਈ ਨੇ ਰੱਖਿਆ ਪੈਂਹਠ ਹਜ਼ਾਰ ਰੁਪਏ, ਮਾਣ ਤਾਣ ਵਿੱਚ ਹੋ ਜੂ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ। sahiwal cross ਦੇ ਵਿੱਚ ਸੋਹਣੀ ਗਾਂ, ਜਰਸੀ ਵਿੱਚ ਆ ਜਾਂਦੀ ਥੋੜ੍ਹੀ ਕ੍ਰਾਸ। ਬਾਕੀ ਲੇਵਾ ਤੁਸੀਂ ਦੇਖ ਸਕਦੇ ਹੋ। ਅੱਗੇ ਇੱਕ sahiwal cross ਦੇ ਵਿੱਚ ਗਾਂ ਤੁਸੀਂ ਦੇਖ ਰਹੇ ਹੋ ਸਕਰੀਨ ਉੱਪਰ। ਇਸ ਨੇ ਹਜੇ ਦਸ ਦਿਨ ਸੂਣ ਦੇ ਵਿੱਚ ਬਾਕੀ ਆ। ਇਹਦੀ ਵੀ ਡਿਮਾਂਡ ਪੈਂਹਠ ਹਜ਼ਾਰ ਰੁਪਏ ਰੱਖੀ ਗਈ ਆ। ਤੇ ਅੱਗੇ ਆ ਤੁਸੀਂ ਗਿਰਲੈਂਡੋ ਗਾਂ ਦੇਖ ਰਹੇ ਹੋ, ਇਹਦੇ ਵੀ ਗਿਆਰਾਂ ਤੋਂ ਬਾਰਾਂ ਦਿਨ ਪਏ ਨੇ। ਜਿਹੜਾ ਇਸ ਦਾ ਡਿਮਾਂਡ ਰੱਖੀ ਗਈ ਆ ਉਹ ਸਤਵੰਜਾ ਹਜ਼ਾਰ ਰੁਪਈਆ। ਬਾਕੀ।